ਆਵਾਜ਼ ਕਾਹਤੋਂ ਨਿਕਲੀ?
ਭਾਈ ਆ ਜਿੱਧਰੋਂ ਦੀ ਕੱਢਣ ਦੇ ਗੱਡੀਆਂ ਵਾਲੇ, ਤੁਸੀਂ ਵੀ ਕੱਢ ਲਓ।
ਭਾਜੀ ਤੇਰਾ ਸਲੋ ਡਰਾਈਵਰ, ਭਾਜੀ ਤੇਰਾ ਵੇਖਣ ਡਿਆ ਵੀ ਟਰੱਕ ਨੂੰ ਮੈਂ ਡਿਸਟਰਬ ਨਹੀਂ ਕਰਨਾ, ਜਿੰਨਾ ਚਿਰ ਟਰੱਕ ਵਿਚਾਰਾ ਅੱਗੇ ਨਹੀਂ ਨਾ ਚੱਲਦਾ, ਓਨਾ ਚਿਰ ਮੈਂ ਨਹੀਂ ਚੱਲਣਾ। ਚਲੋ ਜੀ, ਸਤਿ ਸ਼੍ਰੀ ਅਕਾਲ ਜੀ, ਨਵੇਂ ਵਲੌਗ ਤੁਹਾਡਾ welcome ਆ। ਤੇ ਵਲੌਗ ਆਪਾਂ ਸ਼ੁਰੂ ਕੀਤਾ ਜੀ ਗੱਡੀ ਦੇ ਵਿੱਚ। ਤੇ ਅੱਜ ਤੁਸੀਂ ਬਾਸੀ ਸਾਹਿਬ ਦੇਖਦੇ ਹੋਣੇ ਹੋ ਪੱਗ ਦੇ ਵਿੱਚ, ਹਨਾ? ਤੇ ਹੁਣ ਬਾਸੀ ਸਾਹਿਬ ਉਹ ਕੀ ਮਤਲਬ ਥੋੜੇ ਜਿਹੇ ਵਾਹਵਾ ਦਿਨਾਂ ਬਾਅਦ ਦੇਖਿਆ ਨਾ, ਕਦੇ ਕਦੇ ਖਾਸ ਖਾਸ ਜਦੋਂ ਓਏ ਟਾਈਮ ਲੱਗਦਾ ਉਦੋਂ ਫਿਰ ਪੱਗ ਬੰਨ੍ਹਦੇ ਨੇ।
ਦੇਖਿਆ ਹੀ ਉਹਨਾਂ ਬਾਸੀ ਸਾਹਿਬ ਨੂੰ ਪੱਗ
ਕੁਲਵਿੰਦਰ ਨੂੰ ਤਾਂ ਬੜਾ ਕਹਿੰਦੇ ਹੋ, ਜਾ ਕੇ ਉਹਦੀਆਂ ਲੱਤਾਂ 'ਚ ਬ੍ਰੇਕ ਮਾਰਦਾ।
ਕਿੱਥੇ ਲੱਤਾਂ 'ਚ ਮਾਰੀ? ਮੈਂ ਤਾਂ ਉਹਦੇ ਬਿਲਕੁਲ ਹੀ ਪਿੱਛੇ ਖੜ ਗਿਆ ਯਾਰ।
ਗਲਤੀ ਮੰਨਦੇ ਨਹੀਂ ਤੁਸੀਂ। ਉਹਨੂੰ ਕੁਲਵਿੰਦਰ ਦੇ ਗਲ ਇੰਨਾ ਪੈਂਦਾ, ਤੂੰ ਲੱਤਾਂ 'ਚ ਬ੍ਰੇਕ ਮਾਰਦਾ, ਲੱਤਾਂ 'ਚ ਬ੍ਰੇਕ ਮਾਰਦਾ ਹੈ। ਖੜ ਜਾ ਨੀ ਭੈਣੇ ਥਾਰ ਵਾਲੀਏ, ਅਸੀਂ ਵੀ ਜਾਣਾ ਵਾ, ਅਸੀਂ ਵੀ ਲੈਣੀ ਵਾ ਥਾਰ। ਤੇ ਲਓ ਜੀ, ਵਲੌਗ ਆਪਾਂ ਸ਼ੁਰੂ ਕਰਤਾ ਤੇ ਆਪਾਂ ਗਏ ਹੋਏ ਸੀ ਜੀ ਕਿਤੇ ਤੇ ਆ ਰਹੇ ਹਾਂ ਵਾਪਸ ਆਪਾਂ ਉੱਥੋਂ। ਤੇ ਅਸੀਂ ਪਹੁੰਚ ਗਏ ਹਾਂ ਜੀ ਨਰਮੇਲ ਕੋਟਲੇ। ਨਰਮੇਲ ਕੋਟਲਾ ਆ ਗਿਆ ਤੇ ਇਹ ਤੋਂ ਬਾਅਦ ਆਪਣਾ ਸ਼ਹਿਰ ਹੋਣਾ ਜੀ ਸੰਗਰੂਰ।
ਲੋ ਜੀ, ਨਿਕਲ ਗਏ ਯਾਰ, ਮੈਂ ਟ੍ਰੈਫਿਕ ਚੋਂ ਨਿਕਲ ਗਏ।
ਹੁਣ ਤੁਸੀਂ ਐ ਨਾ ਕਿ ਉਹ ਨਰਮੇਲ ਕੋਟਲਾ ਕਹਿ ਰਹੀ, ਮਲੇਰਕੋਟਲੇ ਪਹੁੰਚ ਗਏ ਆਪਾਂ। ਠੀਕ ਹੈ, ਟ੍ਰੈਫਿਕ 'ਚ ਨਿਕਲ ਗਏ ਨੇ ਤੇ
ਮਲੇਰਕੋਟਲਾ ਧੂਰੀ ਆ ਗਏ ਆਪਾਂ।
ਧੂਰੀ, ਮੈਂ ਤਾਂ ਮਲੇਰਕੋਟਲੇ ਸਮਝਿਆ।
ਵਾਹ ਓਏ ਤੇਰੇ, ਤੂੰ ਉਹਨਾਂ ਲੈਕਚਰ ਝਾੜਦਾ, ਬਾਅਦ 'ਚ ਪਤਾ ਲੱਗਿਆ ਇਹ ਤਾਂ ਧੂਰੀ ਪਹੁੰਚੇ ਹੋਏ ਆ।
ਮੈਂ ਪਤਾ ਕਿਉਂ, ਮੇਰੇ ਕਾਰੀਗਰ ਦਾ ਫੋਨ ਆ ਰਿਹਾ ਸੀ ਤੇ ਮੈਂ ਉੱਥੇ ਹੀ ਆਪਣੀ ਇਮੇਜਿਨੇਸ਼ਨ ਬਣਾਈ ਬੈਠੀ ਹਾਂ ਕਿ ਮੈਂ ਮਲੇਰਕੋਟਲੇ ਜੀ ਨੂੰ ਕੰਮ ਸਮਝਾ ਰਹੀ ਹਾਂ। ਤੇ ਬਸ ਇਹਨਾਂ ਚੱਕਰਾਂ 'ਚ ਮੈਨੂੰ ਪਤਾ ਨਹੀਂ ਲੱਗਿਆ। ਤੇ ਗਾਇਜ਼, ਅੱਜ ਧੁੰਦ ਇੰਨੀ ਪਈ ਨਾ, ਟਾਈਮ
ਪਈ ਗਾਇਸ ਕਹਿਣਗੇ ਸਾਰਾ ਕੁਝ ਦਿਖਣ ਡਿਆ।
ਨਹੀਂ, ਧੁੰਦ ਮਤਲਬ ਸਾਰਾ ਦਿਨ ਲੱਥੀ ਨਹੀਂ। ਗਾਇਜ਼ ਦੇਖੋ, ਆ ਦੇਖੋ, ਆ ਦੇਖੋ।
ਮਾਂ, मुझे कुछ दिखाई नहीं दे रहा ਮਾਂ।
ਆ ਦੇਖੋ ਗਾਇਜ਼, ਧੁੰਦ ਪਈ ਹੈ ਤੇ ਤੁਸੀਂ ਕਹਿ ਰਹੇ, ਗਗਨ ਕਹਿੰਦੀ ਨਹੀਂ, ਗਾਇਜ਼ ਨੂੰ ਕਿਹੜਾ ਪਤਾ ਲੱਗ ਰਿਹਾ? ਪਤਾ ਹੈ।
ਧੁੰਦ ਨਹੀਂ ਹੈਗੀ, ਇਹਨੂੰ ਆਪਾਂ ਗੰਦਲਾ ਮੌਸਮ ਕਹਿ ਸਕਦੇ ਹਾਂ।
ਅੱਜ ਹੈਗਾ ਬੁੱਧਵਾਰ ਤੇ ਬੁੱਧਵਾਰ ਫੁੱਲ ਧੁੰਦ ਪਈ, ਅੱਜ ਸਾਰਾ ਦਿਨ ਧੁੱਪ ਨਹੀਂ ਨਿਕਲੀ ਤੇ ਸਵੇਰੇ ਸਵੇਰੇ ਤਾਂ ਬਹੁਤ ਕੰਮ ਖਰਾਬ ਸੀ ਜਦੋਂ ਅਸੀਂ ਘਰੋਂ ਨਿਕਲੇ ਸੀ ਤੇ ਬਹੁਤ ਸਲੋ ਸਲੋ ਪਹੁੰਚੇ। ਹਾਂ, ਆਹ ਲੈਣੀ ਆ, ਆਹ ਲੈਣੀ ਆ, ਹੁਣ ਇਹਦੇ ਤੇ ਅੱਖ ਆ, ਇਹਦੇ ਤੇ ਅੱਖ ਟਿਕੀ ਹੋਈ ਹੈ।
ਕਿਹੜੀ?
ਆ ਇਹਦੇ ਤੇ ਅੱਖ ਟਿਕੀ ਹੋਈ, ਹੁਣ ਇਹਦਾ ਕੰਡਾ ਕੱਢਣਾ ਕਿਸੇ ਦਿਨ।
ਕੰਡਾ ਤੁਸੀਂ ਮੈਨੂੰ ਹੀ ਕੱਢ ਦੋਗੇ ਘਰੋਂ, ਮੈਨੂੰ ਲੱਗਦਾ।
ਤੁਹਾਨੂੰ ਕਾਹਤੋਂ ਘਰੋਂ ਕੱਢਣ ਵਾਲਾ ਹੈ?
ਤੁਹਾਨੂੰ ਤੁਹਾਡੇ ਲਈ ਤਾਂ ਗੱਡੀਆਂ ਲੈਣੀਆਂ।
ਤੁਹਾਡੇ ਲਈ ਗੱਡੀ ਲੈਣੀ, ਹੋਰ ਗੱਡੀ ਦੱਸ ਮੈਂ ਚਲਾਣੀ? ਮੇਰੇ ਵਰਗੀ ਮਾੜੀ ਮੋਟੀ ਸ਼ੌਕੀਆ ਤਾਂ ਚਲਾ ਲਿਆ ਕਰੂਗੀ।
ਉਹ ਰਹਿਣ
ਲਓ ਜੀ, ਸਾਰੇ ਜਿੰਨੇ ਭੈਣ ਭਰਾਵਾਂ ਦੇ ਕਮੈਂਟ ਆਏ ਨੇ, ਸਾਰਿਆਂ ਦਾ ਦਿਲੋਂ ਧੰਨਵਾਦ, ਦਿਲੋਂ thank you. ਤੁਸੀਂ ਇੰਨਾ ਪਿਆਰ ਕਰਦੇ ਹੋ, ਤੁਹਾਡੇ ਪਿਆਰ ਕਰਕੇ ਅਸੀਂ ਉੱਡੇ ਫਿਰਦੇ ਹਾਂ ਤੇ ਮੈਨੂੰ ਲੱਗਦਾ ਅਵਤਾਰ ਨੇ ਸਾਨੂੰ ਉਡਾ ਦੇਣਾ ਜਿਹੜੇ ਹਿਸਾਬ ਨਾਲ ਗੱਡੀ ਡਰਾਈਵਿੰਗ ਕਰਦੇ ਆ।
ਮੈਂ ਥਾਰ ਦੇ ਮਗਰ ਹੀ ਰਹਿਣਾ ਹੁਣ।
ਹਾਂ, ਬਸ ਮੈਂ ਵੇਖ ਵੇਖ ਕੇ ਉਹਨੂੰ ਖੁਸ਼ ਹੋ ਰਹੀ ਹਾਂ। ਹਾਂ, ਨਹੀਂ ਲੈਣੀ ਪੁਰਾਣੀ ਥਾਰ ਮੈਂ, ਆਹ ਨਹੀਂ ਲੈਣੀ, ਫਾਈਵ ਡੋਰ ਨਹੀਂ ਲੈਣੀ, ਮੈਂ ਲੈਣੀ ਉਹ ਟੂ ਡੋਰ ਹੀ ਲੈਣੀ, ਫਾਈਵ ਡੋਰ ਨਹੀਂ।
Three door.
ਬੰਦਾ ਪਿੱਛੋਂ ਦੀ ਨਿਕਲ ਨਿਕਲ ਜਾਂਦਾ।
ਨਹੀਂ ਨਹੀਂ, ਆਪਾਂ ਅੱਗੋਂ ਦੀ ਸੀਟ ਚੁੱਕ ਕੇ ਹੀ ਵਾੜਨਾ ਬਸ। ਜਿੰਨੇ ਬਹਿਣਾ ਬਹੋ।
ਉਹ ਤੇ ਫਿਰ ਬੋਲਿਆ ਕਰੇਗਾ ਨਾ।
ਜਿੰਨੇ ਬਹਿਣਾ ਬਹੋ, ਜਿੰਨੇ ਨਹੀਂ ਬਹਿਣਾ ਨਾ ਬਹੋ।
ਤੇ ਆਪ ਤੁਸੀਂ ਤੇ ਅੱਗੇ ਬਹਿਣਾ, ਕੋਈ ਗੱਲ
ਗਾਂਹ ਜਾ, ਸਕਾਰਪੀਓ ਚ ਬਹੋ, ਇੱਥੇ ਨਹੀਂ ਬਹਿਣਾ, ਠੀਕ ਹੈ ਨਾ? ਇੱਥੇ ਸਿਰਫ ਮੈਂ ਤੇ ਅਵਤਾਰ, ਸਕਾਰਪੀਓ ਚ ਦਮੂ, ਤੂੰ ਤੇ ਨੀਤ। ਫਤਿਹ ਸਾਡੇ ਨਾਲ, ਫਤਿਹ ਸਾਡੇ ਨਾਲ, ਫਤਿਹ ਪਿੱਛੇ।
ਆਪਣੀ ਥਾਰ ਲੈ ਲਾਂਗੇ, ਸਕਾਰਪੀਓ ਚ ਪਿੱਛੇ ਬਹਿਣਾ।
ਥਾਰ ਤਾਂ ਮੈਂ ਲੈ ਰਹੀ ਹਾਂ ਨਾ, ਤੂੰ ਕਿੱਥੋਂ ਥਾਰ ਲੈਣੀ? ਹੋਰ ਕੋਈ ਵੱਡੀ ਗੱਲ ਕਰ ਤੂੰ।
ਜਿੱਥੇ ਅਸੀਂ ਅੱਗੇ ਬਵਾਂਗੇ।
ਤੇ ਚਲੋ ਜੀ ਗਾਇਸ, ਤੁਸੀਂ ਬਣੇ ਰਹੋ ਵਲੌਗ 'ਚ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਜਿਹੜੇ ਨਵੇਂ ਹੋ ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਆਪਾਂ ਇਹੀ ਵਲੌਗ ਕੰਟੀਨਿਊ ਕਰ ਦਾਂਗੇ। ਉਹ ਕੈਮਰਾ ਟੁੱਟਿਆ ਜੀ, ਆਹ ਦੇਖੋ, ਕੱਲ ਜਿਹੜਾ ਫੋਨ ਡਿੱਗੀ ਆਹ ਚੀਜ਼,
ਸਬਸਕ੍ਰਾਈਬ।
ਠੀਕ ਹੈ, ਦੱਸ।
ਆਹ ਦੇਖੋ, ਆਹ
ਇਹਨੂੰ ਸੋਨੂੰ ਕਵਰ ਪਵਾ ਲੈ ਯਾਰ।
ਮੈਂ ਅੱਜ ਪਵਾ ਕੇ ਲਿਆਓ। ਚਲੋ ਤੇ ਚਲੋ ਜੀ, ਮੈਂ ਆਪਣਾ ਕੈਮਰਾ ਦੇਖ ਲਾਂ। ਕੱਲ ਮੈਂ ਡਿੱਗ ਗਈ ਸੀ ਤੇ ਉਹ ਕੈਮਰੇ ਤੇ ਆ ਗਈ, ਲੱਗਦਾ ਕੰਮ ਖਰਾਬ ਹੋ ਗਿਆ। ਚੈੱਕ ਕਰਵਾਉਂਦੇ ਆ ਜਾ ਕੇ ਤੇ ਨਾਲੇ ਇਹਦੇ ਕਵਰ ਕੁਵਰ ਪਵਾਉਂਦੇ ਆ। ਮੈਨੂੰ ਤੇ ਆਪਣੀ ਤੇ ਸੋਚ ਨਹੀਂ ਸੀ ਇੰਨੀ ਜਿੰਨੀ ਮੈਨੂੰ ਫੋਨ ਦੀ ਸੋਚ ਹੋ ਗਈ। ਮੈਂ 1.5 ਲੱਖ ਗਿਆ ਖੂਹ 'ਚ, ਕਿਉਂਕਿ ਇਹ ਜਿਹੜੇ ਨਵੇਂ ਫੋਨ ਆਏ ਨੇ ਇਹ ਛੇਤੀ ਟੁੱਟ ਵੀ ਬੜੀ ਛੇਤੀ ਜਾਂਦੇ ਨੇ। ਤੇ ਪਰ ਬਚਾਅ ਹੋ ਗਿਆ। ਹੁਣ ਮੈਨੂੰ ਪਤਾ ਲੱਗਾ ਵੀਡੀਓ ਬਣਾਉਣ ਲੱਗਿਆ ਕਿ ਕੈਮਰਾ ਤੜਕ ਗਿਆ ਜੇ।
ਤੁਹਾਡੀ ਹੱਡੀ ਕੋਈ ਤਿੜਕੀ ਕਿ ਨਹੀਂ ਤਿੜਕੀ? ਬਚਾਅ ਰਹਿ ਗਿਆ।
ਤੁਸੀਂ ਬੜੇ ਖੁਸ਼ ਹੋ ਮੇਰੀ ਹੱਡੀ ਤੜਕੇ ਹੈ।
ਨਹੀਂ ਜੀ, ਬਸ ਆਪਣਾ ਖਿਆਲ ਰੱਖੋ ਤੁਸੀਂ, ਇਹਦਾ ਖਿਆਲ ਰੱਖਦੇ ਹੋ ਦੱਸੋ।
ਤੁਸੀਂ ਚਾਹੁੰਦੇ ਸੀ ਕਿ ਮੇਰੀ
ਇਹ ਤਾਂ ਭਾਈ ਸਾਹਿਬ ਜੀ, ਇਹ ਤਾਂ ਦੁਬਾਰਾ ਆ ਜਾਊਗਾ ਜਾਂ ਕੁਝ ਹੋ ਜਾਊਗਾ, ਤੁਹਾਨੂੰ ਥੋੜੀ ਉਹ।
ਲੈ ਉਹ ਮੈਨੂੰ ਤੇ ਉਹ ਬੰਦੇ ਦੀ ਗੱਲ ਯਾਦ ਆ ਗਈ। ਉਹ ਬੰਦੇ ਦੀ ਗੱਲ ਯਾਦ ਆ ਗਈ, ਘਰ ਵਾਲੀ ਮਿਲ ਜਾਣੀ।
ਕਿਹੜੇ ਦੀ?
ਉਹ ਕਹਿੰਦਾ ਮਾਵਾਂ ਮਰ ਜਾਣ ਤੇ ਬਥੇਰੇ ਗਲ ਨਾਲ ਲਾਉਂਦੇ ਨੇ ਕਿ ਪੁੱਤ ਕੋਈ ਗੱਲ ਨਹੀਂ, ਮੈਂ ਤੇਰੀ ਮਾਂ ਵਾਂ, ਹੌਸਲਾ ਰੱਖ।
ਆਹੋ,
ਜੇ ਕਿਤੇ ਜਨਾਨੀ ਮਰ ਜੇ, ਕਦੇ ਕਿਸੇ ਨੇ ਕਿਹਾ ਕਿਤੇ ਕੋਈ ਗੱਲ ਨਹੀਂ ਹੌਸਲਾ ਰੱਖ, ਮੈਂ ਹੈਗੀ ਆ।
ਕਦੇ ਕਿਸੇ ਜਨਾਨੀ ਨੇ ਕਿਹਾ ਵੀ ਹੌਸਲਾ ਰੱਖ, ਮੈਂ ਹੈਗੀ ਆ।
ਮੈਨੂੰ ਉਹ ਗੱਲ ਐਟ ਟਾਈਮ ਤੇ ਯਾਦ ਆ ਗਈ। ਅਵਤਾਰ ਕਹਿੰਦਾ ਫੋਨ ਤਾਂ ਮਿਲ ਜਾਣਗੇ, ਤੂੰ ਨਹੀਂ ਮਿਲਣਾ। ਉਹ ਬੰਦੇ ਦੀ ਗੱਲ ਸੱਚੀ ਵਿਚਾਰੇ ਦੀ, ਕਹਿੰਦਾ ਮਾਵਾਂ ਮਰ ਜਾਣ ਤੇ ਲੱਖ ਕਹਿੰਦੇ ਨੇ ਭਰਾਵਾ ਮੈਂ ਤੇਰੀ ਮਾਂ ਵਾਂ, ਪੁੱਤ ਤੂੰ ਫਿਕਰ ਨਾ ਕਰ, ਮੈਂ ਤੇਰੀ ਮਾਂ ਵਾਂ। ਜੇ ਜਨਾਨੀ ਮਰ ਜਾਏ, ਅੱਜ ਤੱਕ ਕਿਸੇ ਨੇ ਕਿਹਾ ਕਿ ਮੈਂ ਤੇਰੀ ਜਨਾਨੀ ਆ, ਫਿਕਰ ਨਾ ਕਰੀ?
ਕਾਨੂੰ ਕੋਈ ਨਹੀਂ ਜੇ ਮਿਲਦਾ। ਹਾਂ,
ਦੱਸਿਓ ਇਹ ਗੱਲ ਸਹੀ ਹੈ ਕਿ ਨਹੀਂ ਸਹੀ?
ਬਾਹਰ ਸਭ ਤੋਂ ਵੱਡਾ
ਲਓ ਜੀ, ਅਸੀਂ ਸਿੱਧੇ ਨਰਸਰੀ ਪਹੁੰਚ ਗਏ। ਕਿਹੜਾ ਇਹ ਵਾਲਾ? ਇਹ ਤਾਂ ਬਾਹਰ ਵਾਸਤੇ ਹੋ ਗਿਆ ਨਾ,
ਨਾ ਅੰਦਰ ਲੱਗੂ ਜਾਂਦਾ
ਅੰਦਰ ਲੱਗੂਗਾ
ਉਹਨੂੰ ਕੀ ਕਰਨਾ ਯਾਰ ਉਹ?
ਉਹ ਛੋਟਾ ਹੀ ਲੈ ਲੈਣਾ।
ਹਾਂ, ਛੋਟੇ ਕਰ ਲੈਣਾ।
ਹਾਂ, ਉਹ ਹੋ ਗਿਆ। ਫਿਰ ਗਮਲੇ ਫਿਰ ਬਾਹਰ ਵਾਸਤੇ ਲੈਣੇ ਨੇ, ਫਿਰ ਬਾਹਰ ਵਾਸਤੇ ਮਿੱਟੀ ਵੀ ਲੈ ਲਈਏ। ਬਾਹਰ ਵਾਸਤੇ ਆ ਲੈ ਲਈਏ ਓਏ।
ਉਹ ਇੱਥੇ ਕੀ ਖੜਾ ਹੈ ਜਿਹੜਾ ਇੰਨੇ ਹੌਰਨ ਵੱਜ ਰਹੇ ਨੇ?
ਹੈਂ,
ਲੈ ਦੱਸੋ ਜੀ, ਇਹਨਾਂ ਚੋਂ ਗਮਲੇ ਦੱਸੋ ਕਿਹੜੇ ਲਈਏ ਅਸੀਂ।
ਨਾ। ਇਹ ਐਨਰਜੀ ਪਲਾਂਟ ਹੈ।
ਐਨਰਜੀ ਪਲਾਂਟ ਹੈ।
ਹਾਂ, ਇੰਡੋਰ ਹੈ ਜੀ।
ਇਹ ਅੰਦਰ ਇੰਡੋਰ ਹੀ ਹੈ ਨਾ?
ਪਾਣੀ ਬਿਲਕੁਲ ਘੱਟ ਭਾਲਦਾ। ਜਿੱਥੇ ਆਪਾਂ ਇੰਨੇ ਪਾਉਂਦੇ ਹਾਂ, ਉੱਥੇ ਰੱਖਿਆ ਜਾਂਦਾ।
ਅੱਛਾ ਠੀਕ ਹੈ। ਤੇ ਉਹ ਜਿਹੜਾ ਚਿੱਟਾ ਗਮਲਾ ਲਿਆ ਪਲਾਸਟਿਕ ਦਾ, ਉਹਦੇ ਨਾਲ ਦੇ ਥੋੜਾ ਵੱਡਾ ਸਾਈਜ਼ ਮਿਲੂਗਾ ਚਿੱਟੇ?
ਵੱਡਾ ਮਿਲ ਜੂ 12 ਇੰਚ।
ਦਿਖਾਇਓ ਮੈਨੂੰ।
ਆਹ ਤੇ ਕਿੰਨੇ ਸੋਹਣੇ ਲੱਗੇ ਹੋਏ ਨੇ।
ਕਿਹੜੇ
ਹਾਂ ਤੇ
ਗਮਲੇ?
ਆਹੋ, ਨਿੱਕੇ ਨਿੱਕੇ ਜਿਹੇ।
ਇਹ ਨਹੀਂ ਲੈਣੇ ਹੈਗੇ।
ਆਹ ਵਾਈਟ ਦੇ ਸਾਨੂੰ, ਆਹ ਛੋਟੇ ਛੋਟੇ ਵਾਈਟ ਸੋਹਣੇ ਬਣੇ ਹੋਏ ਨੇ ਨਾ।
ਕਿਹੜਾ? ਹਾਂ ਹਾਂ, ਇਹ ਵੀ ਸੋਹਣੇ ਨੇ। ਇਹ ਮਹਿੰਗੇ ਨੇ ਯਾਰ, ਇਹ ਤਾਂ ਟੁੱਟ ਵੀ ਜਾਣੇ ਗਗਨ ਆਪਣੇ ਘਰੇ।
ਮਹਿੰਗੇ ਤਾਂ ਫਿਰ ਮਿਹਨਤ ਹੈ। ਆਪਣੇ ਤਾਂ ਟੁੱਟਣੇ ਨੇ, ਫਤਿਹ ਵਰਗੇ ਨਹੀਂ ਭੰਨ ਦੇਣੇ ਨੇ।
ਹੋਰ ਆ ਜਾ, ਫੁੱਲ ਲੈ ਲੈਂਦੇ ਆ।
ਕੀ ਲੈ ਲੈਣੇ ਆ?
ਫੁੱਲ
ਮੈਂ ਕਿਹਾ ਕਹਿੰਦੀ ਕੇਲੇ ਲੈ ਲੈਣੇ ਆ।
ਫੁੱਲ ਉਹ ਵਾਲੇ।
ਇੱਥੇ ਖਿੜੇ ਹੋਏ ਸੋਹਣੇ ਲੱਗਦੇ ਨੇ ਫੁੱਲ ਜਦੋਂ ਆਪਣੇ ਆਪਣੇ ਘਰੇ ਜਾਂਦੇ ਮੁਰਝਾ ਜਾਂਦੇ ਨੇ।
ਯਾਰ ਘਰੇ ਤੁਰ ਜਾਂਦੇ ਫਿਰ ਖਿੜਦੇ ਨੇ।
ਆਹ ਵਾਲਾ ਜਿਹੜਾ ਹੈ ਨਾ, ਇੱਥੇ ਬਹੁਤ ਸੋਹਣਾ ਲੱਗਦਾ, ਇੰਨਾ ਕੋ ਖਰਾਬ ਵੀ ਨਹੀਂ ਹੁੰਦਾ।
ਲਵਾਇਆ ਆਪਾਂ ਨੇ ਘਰੇ।
ਆਪਣੇ ਘਰੇ ਲੈ ਜੀ, ਉਹਦੀ ਖਰਾਬ ਹੋ
ਹਾਂ, ਖਰਾਬ ਨਹੀਂ ਹੁੰਦਾ ਹੈਗਾ, ਆਪਣੇ ਉੱਥੇ
ਇੱਕ
ਜਾਊਗਾ।
ਮੁਰਝਾ ਜਾਂਦਾ।
ਵੇਲ ਸੀ, ਹੁਣੀ ਵਿਕ ਗਈ ਜੀ। ਆ ਹੁਣੀ ਵਿਕ ਗਈ, ਇੱਕ ਵੇਲ ਹੀ ਸੀ।
ਆਹ ਸੋਹਣੇ ਨੇ।
ਆਹ ਲੈ ਲੈ, ਲੱਗਦੀ ਨਹੀਂ ਹੈਗੀ ਹਨਾ, ਮਾਰਬਲ ਜਿਹਾ ਤਾਂ ਲੱਗਦੇ ਨੇ।
ਚਾਰ ਲੈ ਲਈਏ।
ਚਾਰ ਲੈ ਲੈ।
ਆ ਚਾਰ ਦੇ ਦਿਓ, 6 ਦੇ ਦਿਓ।
ਪਰ
ਬੜਾ ਸ਼ੌਂਕ ਤੁਹਾਨੂੰ ਇਹ ਲੈਣ ਦਾ।
ਵਿੱਦਿਆ ਪੜ੍ਹਾਈ ਹੈ ਇਹ,
ਵਿੱਦਿਆ ਪੜ੍ਹਾਈ ਹੋ ਗਈ ਤੁਹਾਡੀ, ਸੌਂ ਲੱਗੇ ਵਿੱਦਿਆ ਪੜ੍ਹਾਈ।
ਵਿੱਦਿਆ ਪੜ੍ਹਾਈ ਕਰ ਲਈ, ਹੁਣ ਕੀ ਕਰਨੀ ਵਿੱਦਿਆ ਪੜ੍ਹਾਈ।
ਅੱਗੇ ਜਵਾਕ ਪੜਨਗੇ,
ਆਹੋ, ਉਹ ਸਾਡੇ ਵਾਲੀ ਜਨਰੇਸ਼ਨ ਨਹੀਂ ਹੈਗੀ ਜਿਹੜੀ ਵਿੱਦਿਆ ਪੜ੍ਹਾਈ ਕਿਤਾਬਾਂ 'ਚ ਰੱਖਦੀ ਸੀ।
ਉਹ ਲੱਗੇ ਹੋਣਗੇ ਘਰੇ, ਕੋਈ ਵਿੱਦਿਆ ਆਜੂ ਸਾਨੂੰ ਵੀ ਯਾਰ।
ਲੈ ਅਸੀਂ ਨਾ ਇਹਨੂੰ ਕਿਤਾਬਾਂ 'ਚ ਰੱਖਦੇ ਹੁੰਦੇ ਸੀ ਗਾਇਜ਼। ਅਸੀਂ ਕਹਿੰਦੇ ਹੁੰਦੇ ਜ਼ਿਆਦਾ ਪੜ੍ਹਾਈ ਆਉਣੀ ਤੇ ਇਹਦੇ ਨਾਲ ਪੜ੍ਹਾਈ ਨਹੀਂ ਆਉਂਦੀ, ਬੰਦੇ ਦਾ ਦਿਮਾਗ ਵੀ ਚਾਹੀਦਾ।
ਉਹ ਲੈ ਕੇ ਜਾ ਦਿਲ,
ਕਿਹੜਾ ਦਿਲ?
ਕਿਹੜਾ?
ਉਹ ਵੇ ਸਾਹਮਣੇ ਦਿਲ ਬਣਿਆ।
ਉਹ ਦਿਲ ਉਹਨਾਂ ਨੇ ਬਣਾਇਆ, ਉਹ ਦਿਲ।
ਆਹ ਦੇਖੋ
ਉਹ ਗੁਲਾਬ ਲੈ ਲਓ ਯਾਰ, ਉਹ ਕਿੰਨਾ ਸੋਹਣਾ ਕਲਰ ਹੈ। ਆ
ਹੋਰ ਉਹ ਲੈ ਲਓ ਯਾਰ।
ਕਿਹੜਾ
ਛੋਟੇ ਲੈ ਲਓ, ਬਹੁਤ ਸੋਹਣਾ ਲੱਗ ਰਿਹਾ। ਇੱਕ ਛੋਟਾ ਗੁਲਾਬ ਲੈ ਲਓ, ਆਹ ਛੋਟਾ ਛੋਟਾ।
ਕਿਹੜਾ?
ਤੁਹਾਨੂੰ ਕਦੇ ਫੁੱਲ ਹੀ ਦਿੱਤਾ ਜਾਂਦਾ
ਆਹ ਦੇਖੋ ਔਰੇਂਜ, ਉਹ ਜਿਹੜਾ ਔਰੇਂਜ ਜਿਹਾ
ਆਹ
ਜਦੋਂ ਆਪਾਂ ਜਿੱਦਣ ਨਹੀਂ ਲੜਦੇ ਉਦੋਂ ਦਿੱਤਾ ਜਾਂਦਾ।
ਖਿੜਿਆ ਹੋਇਆ।
ਆਹ ਔਰੇਂਜ ਕਲਰ ਲੈ ਲਓ, ਜਿੱਦਣ ਨਹੀਂ ਲੜਾਈ ਹੋਏਗੀ ਉਦੋਂ ਦੇ ਦਿਆ ਕਰਾਂਗੇ ਫੁੱਲ।
ਆਹ ਲੈ ਲਾ। ਇਹ ਚ ਕੰਡੇ ਵੀ ਹੁੰਦੇ ਨੇ।
ਆਹ ਫਿਰ ਪਿਆਰ 'ਚ ਵੀ ਕੰਡੇ ਹੁੰਦੇ, ਲੜਾਈ ਹੁੰਦੀ। ਇਹ ਨਹੀਂ ਹੈਗਾ ਪਰਲਾ ਪੱਲਾ ਪੱਲਾ ਪੱਲਾ।
ਕਰਦਾ ਯਾਰ
ਗਗਨ ਤੂੰ ਐਡਾ ਕੋਟ ਪਾ ਕੇ ਆਈ।
ਤੇ ਉਹ ਦੇ ਪਲਾਂਟ,
ਕਿਹੜਾ ਪਲਾਂਟ?
ਉਹ ਵਾਲਾ ਯੂਨੀਕ ਜਿਹਾ ਪਲਾਂਟ ਯਾਰ।
ਮਨੀ ਪਲਾਂਟ। ਉਹਦਾ ਬਹੁਤ ਸੋਹਣਾ ਹੈ, ਉਹਦਾ ਪੌੜੀ ਤੇ ਰੱਖਿਆ ਹੋਏ।
ਹੋਰ
ਲੈ, ਆਹੀ ਹੈ
ਉਹਦਾ ਰੇਟ ਹਾਂ ਇਹੀ ਲੈ ਆਓ। ਕਿਹੜਾ ਗਣ?
ਯਾਰ ਆਹ ਤੇ ਆ ਵੀ ਉੱਥੇ ਤੁਹਾਡੇ ਜਿਹੜਾ ਕਾਰਨਰ ਨਹੀਂ ਬਣਿਆ, ਉੱਥੇ ਰੱਖਿਆ ਹੋਇਆ, ਕਿੰਨਾ ਸੋਹਣਾ ਲੱਗੇ।
ਓਹੋ ਕਿੰਨਾ ਸੋਹਣਾ ਇਹ ਹਨਾ।
ਹੋਰ ਦੇਖ ਤੇ ਸਹੀ।
ਆਹ ਲੈਣਾ, ਬਹੁਤ ਪਿਆਰਾ। ਆਹ ਦੇਖ, ਆਹ ਵੇਲ ਕਹਿੰਨੀ ਹਾਂ ਮੈਂ, ਇਹ ਉਹੀ ਏ। ਆਹ ਮੰਗਦੀ ਹਾਂ ਮੈਂ ਅੰਕਲ ਕੋਲੋਂ, ਆਹ ਮੰਗਦੀ ਹਾਂ ਮੈਂ ਕਿ ਆਹ ਦੋ।
ਆਹ ਦੇਖ ਕਿੰਨੀ ਸੋਹਣੀ ਸ਼ੇਪ ਦਿੱਤੀ, ਜਿਵੇਂ ਇਹਨੂੰ ਸ਼ੇਪ ਦੇ ਕੇ ਉਹਨਾਂ ਨੇ ਕਿੰਨਾ ਸੋਹਣਾ ਬਣਾਇਆ ਨਾ, ਇਦਾਂ ਹੀ ਆਪਣੀ ਲਾਈਫ ਨੂੰ ਵੀ ਸ਼ੇਪ ਦੇ ਲਿਆ ਕਰੋ ਹਨਾ।
ਹਾਂ ਬੁਲਾਇਓ ਅੰਕਲ ਨੂੰ।
ਕੀ?
ਲਾਈਫ ਨੂੰ ਸ਼ੇਪ ਦਿੰਦੇ ਨੇ
ਲਾਈਫ ਨੂੰ ਤੁਸੀਂ ਜਿਸ ਤਰੀਕੇ ਨਾਲ ਸ਼ੇਪ ਦੇ ਲੋਗੇ, ਨੈਗੇਟਿਵ ਦੇ ਲੋਗੇ ਦੁਖੀ ਰਹੋਗੇ, ਪੋਜ਼ਿਟਿਵ ਦੇ ਲੋਗੇ ਖੁਸ਼ ਰਹੋਗੇ। ਤੇ ਆਹ ਦੇਖੋ, ਜੇ ਵਧੀਆ ਵਾਲੀ ਇਦਾਂ ਸ਼ੇਪ ਦੇ ਕੇ ਰੱਖੋਗੇ ਤੇ ਇਦਾਂ ਰਹੋਗੇ ਸੋਹਣੇ ਸੋਹਣੇ ਬਣ ਕੇ।
ਜੇ ਇਹ ਗੋਲ ਦੇ ਦੋਗੇ ਤਾਂ ਗੋਲ ਹੋ ਜਾਊਗਾ ਇਹ
ਇਹ।
ਗੋਲ ਮਟੋਲ।
ਹਾਂ
ਜੀਜੇ ਸਾਲੀ ਨੂੰ ਗੱਲਾਂ ਬਹੁਤ ਆਉਂਦੀਆਂ ਪਈਆਂ, ਬਹੁਤ ਗੱਲਾਂ ਮਾਰੇ ਜੀਜਾ ਸਾਲੀ।
ਉਹ ਦੇਖੋ ਸ਼ੇਪ ਦਿੱਤੀ ਹੋਈ ਹੈ।
ਅਵਤਾਰ ਉਹ ਪਲਾਂਟ ਪੁੱਛਣਾ ਇਹ ਨਾ ਪੌੜੀ ਦੇ ਕੋਰਨਰ ਵਾਸਤੇ ਲੈ ਕੇ ਜਾਊਂਗੀ।
ਭਾਜੀ, ਆਹ ਪਲਾਂਟ ਦੇਖੋ ਕਿੰਨਾ ਪਿਆਰਾ। ਸੁਣੋ, ਆਹ ਦੇਖ ਨੀ, ਇਹੀ ਲੈ ਜਾ ਤੁਰਿਆ ਹੋਇਆ, ਉਹਦੇ ਤੇ ਤਾਂ ਫੁੱਲ ਵੀ ਨਹੀਂ ਆਏ।
ਇਹੀ ਤਾਂ ਮੈਂ ਕਹਿ ਰਹੀ ਹਾਂ, ਇਹ ਲੈਣਾ ਮੈਂ। ਨਹੀਂ ਇਹੀ ਲੈ ਕੇ ਜਾਨੀ ਆ।
ਹੋਰ
ਇਹ ਹੋਰ ਵੈਰਾਈਟੀ ਹੈ, ਉਹ ਹੋਰ ਵੈਰਾਈਟੀ।
ਆਹ ਸੋਹਣਾ ਲੱਗ ਰਿਹਾ।
ਇਹ ਬਗੈਰ ਕੰਡਿਆਂ ਤੋਂ, ਕੰਡਿਆਂ ਨਾਲ ਆ।
ਹਾਂ
ਅੰਕਲ ਤਾਂ ਉਧਰ
ਬੁਲਾਵੋ
ਯਾਰ ਅੰਕਲ, ਆਹ ਦੇ ਦੋ ਸਾਨੂੰ।
ਬਿਜ਼ੀ ਹੋ ਗਿਆ ਜ਼ਿਆਦਾ।
ਅੰਕਲ ਕੋਲ ਨਾ। ਚਲੋ ਆਪਾਂ ਕਹਿੰਦੇ ਨਹੀਂ, ਜਦੋਂ ਅਸੀਂ ਵੜੇ ਉਦੋਂ ਕੋਈ ਵੀ ਨਹੀਂ ਸੀ ਉਦੋਂ।
ਉਹ ਵਾਓ, ਆਹ ਵੇਲ ਦੇਖ ਕਿੰਨੇ ਸੋਹਣੇ ਫੁੱਲ ਨੇ।
ਇਹ ਤਾਂ ਗੇਟ ਗੂਟ ਅੱਗੇ ਆਪਣੀ ਜਗ੍ਹਾ ਰੱਖੀ ਨੀ ਨਾ, ਬਾਹਰ ਲਾ ਦੇ ਗੇਟ ਦੇ ਬਾਹਰ।
ਕੰਧ ਨਾਲ ਲਾ।
ਆਹ ਦੇ ਮਨੀ ਪਲਾਂਟ
ਮੇਰਾ ਮੋਬਾਈਲ ਉੱਥੇ ਹੀ ਪਿਆ, ਵੱਜੀ ਨਾ ਜਾਂਦਾ ਹੋਵੇ।
ਵੱਜੀ ਜਾਣ ਦੋ, ਅੱਜ ਤੁਸੀਂ ਛੁੱਟੀ ਤੇ ਹੋ।
ਕੋਈ ਗੱਲ ਨੀ, ਵੱਜੀ ਜਾਣ ਦੋ, ਅੱਜ ਉਹਨਾਂ ਨੂੰ ਵੀ ਪਤਾ ਲੱਗ ਹੀ ਜਾਣ ਦੋ।
ਅੱਜ ਇੱਧਰ ਵੀ ਵੇਖ ਲਓ ਕਿਹੜੇ ਪਲਾਂਟ ਨੇ। ਸਕੋਰਪੀਓ ਵੀ ਖੜੀ ਜੇ।
ਨਹੀਂ, ਆਹ ਪਲਾਂਟ
ਇਹ ਸਕੋਰਪੀਓ ਐਨ ਹੈ ਉਤਾਰ ਜਿਹੜੀ ਆਪਾਂ ਲਈ।
ਆਹੋ,
ਨਹੀਂ, ਉਹ ਆਈ ਹੈ
ਵਾਈ ਵਾਈ ਹੋ ਗਈ ਇਹਨੂੰ। ਆਹ ਬੂਟਾ ਲਓ ਇੱਕ ਯਾਰ, ਇਹਨਾਂ ਦੇ ਤਾਂ ਮਰਿਆ ਪਿਆ, ਇਹ ਬਹੁਤ ਸੋਹਣੇ ਪੱਤੇ ਖਿਲਰਦੇ ਨੇ। ਆ ਕੱਢਿਓ ਇੱਕ, ਆਹ ਡਬਲ।
ਇਹ ਤਾਂ ਥੈਲੀ ਨਾਲ ਹੀ ਦਿੰਦੇ ਨੇ ਉਹ, ਇਹ ਤਾਂ ਥੋੜੀ ਉਹ ਨੇ।
ਉਹਨੂੰ ਪੁੱਛ ਲੈਣਾ ਇਹਦੇ ਨਾਲ ਦਾ ਹੈਗਾ ਅੰਕਲ ਨੂੰ।
ਇਹ ਤਾਂ ਮੁਰਝਾਇਆ ਪਿਆ ਹੈ।
ਨਹੀਂ ਫਿਰ ਇਹ ਰਹਿਣ ਦੋ, ਇਹਦੇ ਨਾਲ ਦਾ ਪੁੱਛ ਲੈਣੇ ਅੰਕਲ ਨੂੰ।
ਇਹ, ਫਿਰ ਆਈ ਕਲਮ ਜੀ ਲਾ ਰੱਖੀ ਹੈ ਤਾਂ।
ਆਜੋ, ਕਿਉਂ ਘਬਰਾਉਂਦੇ ਹੋ? ਕਿਉਂ?
ਮੈਂ ਤਾਂ ਜਿੱਦਣ ਘਰ ਪਾਇਆ ਮੈਂ
ਇੱਕ ਚੀਜ਼ ਦੇਖੀ ਉਰੇ?
ਹਾਂ।
ਇੱਥੇ ਕਿੰਨੀ ਪੋਜ਼ਿਟਿਵਿਟੀ ਮਿਲ ਰਹੀ ਹੈ।
ਹਾਂ, ਵਾਕਈ ਬਹੁਤ ਪੋਜ਼ਿਟਿਵਿਟੀ। ਮੈਨੂੰ ਬਹੁਤ ਸ਼ੌਂਕ ਸੀ ਗਾਇਸ ਬੂਟਿਆਂ ਦਾ।
ਹਾਂ,
ਅਸੀਂ ਕਿਰਾਇਆਂ ਤੇ ਰਹੇ ਹਾਂ, ਬਹੁਤ ਬੂਟੇ ਲਾਏ ਨੇ ਤੇ ਹੁਣ ਆਪਣੇ ਘਰ ਦੀ ਵਾਰੀ ਆਈ ਹੈ।
ਬੜੇ ਅਰਮਾਨ ਲੱਗੇ ਕਰਾਏ ਕਰਾਏ।
ਬਹੁਤ ਕਿਰਾਇਆਂ ਤੇ ਅਸੀਂ ਪੈਸੇ ਖਰਾਬ ਕੀਤੇ ਨੇ।
ਉਹ ਵੀ ਚੁੱਕ ਲੈਣੀ ਤੂੰ।
ਦੋ ਲੈ ਲਾਂ?
ਹੋਰ ਮੈਂ ਤਾਂ ਤਿੰਨ ਕਹਿਣ ਦੀ ਤੈਨੂੰ ਇਕੱਠੇ, ਜੇ ਮੈਂ ਹੁੰਦੀ ਮੈਂ ਤਾਂ ਚੱਕ ਲੈਣੀ ਸੀ।
ਲੈ ਫੜ, ਪੈਸੇ ਤੂੰ ਦੇ ਦੇ ਨਾ।
ਲੈ ਲਓ, ਮੇਰੇ ਕੋਲ ਲੈ ਲਓ, 10 ਰੁਪਈਆਂ ਦਾ ਬੂਟਾ ਹੈ। ਸੋਹਣੇ ਲੱਗਦੇ ਨਾਲੇ ਇਹ ਤਾਂ ਹੋਈ ਜਾਂਦੇ, ਠੰਡ ਠੰਡ ਤਾਂ ਹੁੰਦੇ ਹੀ ਨੇ, ਵਧੀਆ ਤੁਰ ਪੈਣੇ ਨੇ।
ਚਲ ਅਗਲੇ ਸਾਲ ਹੋ ਜਾਣਗੇ, ਰੱਖ ਦੋ ਉੱਥੇ।
ਹਾਂ ਤੇ ਭਾਜੀ ਇਹਨਾਂ ਦੇ ਬੀਜ ਰੱਖੋਗੇ ਤੇ ਅਗਲੇ ਸਾਲ ਵੀ ਹੋ ਜਾਣੇ ਨੇ।
ਆਪੇ ਅੰਕਲ ਨੇ ਨਾ ਜਿਹੜੇ ਨਰਸਰੀ ਵਾਲੇ ਜਿੰਨੇ ਵੀ ਕਸਟਮਰ ਆਏ ਨੇ ਉਹਨਾਂ ਨੂੰ ਆਪ ਕੱਢ ਕੱਢ ਦੇ ਰਹੇ ਤੇ ਅਸੀਂ ਆਪੇ ਕੱਢ ਕੱਢ ਰੱਖੀ ਜਾ ਰਹੇ।
ਆਂਦਾ
ਤੁਹਾਡੇ ਅਸੀਂ ਹੋਰ ਸੰਗਰੂਰੋਂ ਨਹੀਂ ਲਏ ਅਸੀਂ।
ਇਹਦੇ ਨਾਲ ਦਾ ਛੋਟਾ ਦਿਓ ਜੀ ਇੱਕ ਸਾਈਜ਼,
ਹਾਂ, ਇੱਕ ਛੋਟਾ ਹੋਰ ਦੇ ਦਿਓ। ਉਹ ਮਨੀ ਪਲਾਂਟ ਵੀ ਲੈ ਲਓ ਇੱਕ ਛੋਟੀ।
ਇੱਕ ਛੋਟੀ ਮਨੀ ਪਲਾਂਟ ਵੀ ਦੇ ਦਿਓ।
ਲਓ ਜੀ, ਹਜੇ ਤਾਂ ਆਪਾਂ ਨੇ ਆਹੀ ਸਿਲੈਕਟ ਕੀਤੇ ਨੇ। ਕਿਹੜਾ? ਨਹੀਂ, ਇਹ ਰਹਿਣ ਦੋ, ਇਹ ਨਹੀਂ ਲਿੱਤਾ। ਇੱਕ ਉਹ ਬੂਟਾ ਹੁੰਦਾ ਸੁੱਖ ਸ਼ਾਂਤੀ ਅੰਕਲ, ਉਹ ਹੈਗਾ ਕਿੱਥੇ ਆ?
ਹਾਂਜੀ ਹਾਂਜੀ ਹਾਂਜੀ।
ਉਹ ਵੀ ਦਓ ਇੱਕ। ਸੁੱਖ ਸ਼ਾਂਤੀ, ਸੁੱਖ ਸ਼ਾਂਤੀ ਕਮੋ ਲੜਾਈ ਹੋਈ ਜਾਏ, ਬੂਟਾ ਲੈ ਲੈਣਾ ਸੁੱਖ ਸ਼ਾਂਤੀ।
ਸੁੱਖ ਸ਼ਾਂਤੀ ਹੈ,
ਇਹ ਛੋਟਾ ਕਾਹਤੋਂ ਲਿਆ?
ਸ਼ੁਕਰ ਹੈ।
ਇਹ ਛੋਟਾ ਕਾਹਤੋਂ ਲਿਆ?
ਇੱਕ ਲੈ ਲਾਂ ਕੋਈ ਛੋਟਾ, ਕਿਤੇ ਲੱਗ ਜਾਂਦਾ ਹੁੰਦਾ।
ਗਮਲੇ ਪੂਰੇ ਨੇ? ਗਮਲੇ ਦੋ ਚਾਰ ਮਿੱਟੀ ਦੇ ਵੀ ਲੈ ਲਓ।
ਮਿੱਟੀ ਵਾਲੇ ਰਹਿਣ ਦੇ, ਰਹਿਣ ਦੇ,
ਹੈਂ, ਬਾਹਰ ਇਹ ਪਲਾਸਟਿਕ ਗਰਮੀ 'ਚ ਸੜ ਜਾਣੀ ਹੈ।
ਕੁਛ ਨਹੀਂ ਹੁੰਦਾ ਇਹਨਾਂ ਨੂੰ, ਫਿਰ ਲੈ ਲਾਂਗੇ ਜਦੋਂ ਹੋਇਆ।
ਹੈਂ, ਉਹ ਉਵੇਂ ਦਾ ਵੱਡੇ ਵੱਡੇ ਗਮਲੇ ਹੋਣ ਹਨਾ। ਆ ਵਿੱਦਿਆ ਪੜ੍ਹਾਈ ਲੈ ਲਓ ਤੁਸੀਂ, ਵਿੱਦਿਆ ਪੜ੍ਹਾਈ, ਵਿੱਦਿਆ ਪੜ੍ਹਾਈ ਕਰ ਰੱਖੀ, ਵਿੱਦਿਆ ਪੜ੍ਹਾਈ ਲੈ ਲਓ।
ਕਿੱਥੇ ਗਿਆ ਉਹ?
ਵੱਡਾ ਹੀ ਲੈ ਲਓ, ਛੋਟਾ ਨਾ ਲਓ।
ਉੱਥੇ
ਵੱਡਾ ਹੀ ਪੁੱਛੋ ਕਿੰਨੇ ਦਾ।
ਐਡਾ ਵੱਡਾ।
ਹੋਰ ਹਨਾ, ਪੁੱਛ ਲੈਣਾ ਕਿੰਨੇ ਦਾ।
ਆਹੋ ਤੁਰਿਆ ਹੋਇਆ ਹੈ।
ਤੁਰਿਆ ਹੋਇਆ ਉਹਨੂੰ ਤੋਰਦੇ ਫਿਰਾਂਗੇ ਫਿਰ, ਬੱਚਿਆਂ ਵਾਂਗੂ ਪਾਲਦੇ ਫਿਰਾਂਗੇ। ਆ ਯੈਲੋ ਗਗਨ,
ਉਹ ਤੁਰਿਆ ਪੜਾਇਆ।
ਹੋਰ ਤੁਲਿਆ ਬੁਲਾਇਆ।
ਯੈਲੋ ਇੱਕ ਲਿਆਈ ਲੱਭ ਕੇ ਗੁਲਾਬ।
ਇਹ ਕਿੰਨੇ ਕੱਢਿਆ ਆਪਣਾ ਨਹੀਂ ਲੈ ਕੇ?
ਉਹਨਾਂ ਨੇ ਕੱਢਿਆ,
ਇਹ ਇਹਨਾਂ ਨੂੰ ਕਿੱਥੇ ਲੱਭ ਗਿਆ? ਮੈਨੂੰ ਲੱਭਿਆ ਨਹੀਂ।
ਤੁਸੀਂ ਚੱਕ ਕੇ ਰੱਖ ਲਿਆ। ਇਹ ਰੰਗ ਦਾ।
ਪਿੰਕ ਨੇ ਸਾਰੇ।
ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ। ਪੀਲਾ।
ਅੰਕਲ ਨੂੰ ਪਤਾ ਹੋਣਾ।
ਹਾਂ ਅੰਕਲ ਨੂੰ, ਆਹੋ ਅੰਕਲ ਕਹਿ ਕੇ ਪੀਲਾ ਤੋਂ ਮੁੜ ਕੇ ਦੇ ਦੇ ਲਾਲ।
ਪਏ ਤਾਂ ਹੈਗੇ ਨੇ ਇੱਥੇ ਹੋਣਾ ਕਈਆਂ ਦੇ। ਨਹੀਂ ਨਹੀਂ, ਅੰਕਲ ਨੂੰ ਪਤਾ ਹੋਣਾ।
ਨਾ ਗਾਇਸ, ਹੈ ਨਹੀਂ ਇੱਥੇ।
ਇਹ ਨਹੀਂ ਪਤਾ ਲਾਸਟ ਹੀ ਹੋਵੇ ਉਹ ਵੀ।
ਆ ਵਾਈਟ ਆ।
ਇਹ ਤਾਂ ਵਾਈਟ।
ਬਾਕੀ ਹੋਣਗੇ, ਇਹ ਨਹੀਂ ਪਤਾ ਵੀ ਕਿੱਥੇ ਹੋਣਗੇ।
ਨਹੀਂ, ਗੁਲਾਬ ਉਰੇ ਪਏ ਨੇ, ਗੁਲਾਬ ਉਰੇ ਹੀ ਹੋਣਗੇ।
ਕਿੰਨਾ ਔਖਾ ਸੁਣੀ ਇਹਨੇ ਪਲਾਂਟ ਪਾਲਣੇ, ਇਹਨਾਂ ਦੀ ਦੇਖ ਰੇਖ ਕਰਨੀ।
ਅਰੇ ਯਾਰ ਆ ਜਾ ਅੰਕਲ।
ਚੈੱਕ ਕਰੋ ਜਿਵੇਂ ਚੈੱਕ ਕਰਦੇ ਨੇ ਉਹ ਭਾਂਡਿਆਂ ਵਾਲੇ, ਜਿਵੇਂ ਚੈੱਕ ਕਰਦੇ ਨੇ ਤਾਂ
ਲਓ ਬਈ,
ਤੌੜੇ ਵਾਂਗੂ। ਹਾਂ ਵੇ ਖੜਕਾ ਕੇ ਦੇਖੋ ਨਾ।
ਹਾਂ ਤੌੜੇ ਵਾਂਗੂ ਐ ਚੈੱਕ ਕਰੋ।
ਵੱਜਦਾ ਤਪਲਾ।
ਨਹੀਂ ਖੜਕਦਾ।
ਬਸ
ਇੱਕ ਕਰੈਕ ਜਿਹਾ ਉਹਨੂੰ ਨਹੀਂ, ਇਹ ਤਾਂ ਜਾਲਾ ਜਿਹਾ।
ਡਿਜ਼ਾਈਨ ਸੇਮ ਦਿਓ ਸਾਨੂੰ, ਸੇਮ ਡਿਜ਼ਾਈਨ ਸੇਮ।
ਡਿਜ਼ਾਈਨ ਤਾਂ ਸੇਮ ਹੈ ਜੀ, ਦੇਖੋ।
ਨਹੀਂ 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 ਨਹੀਂ, ਫਰਕ ਹੈ।
ਨਾ ਸੇਮ ਹੈ, ਆਹ ਦੇ
ਕੀ ਮੈਂ ਫਰਕ ਹੈ?
ਕਿੱਥੇ ਸੇਮ ਹੈ?
ਫੁੱਲ ਜਿਹੇ ਬਣੇ ਹੋਏ ਨੇ।
ਦੱਸੋ ਜੀ ਕਿੱਥੋਂ ਫਰਕ?
ਬਸ ਸਹੀ ਹੈ, ਸਹੀ। ਅੱਛਾ, ਇਹ ਚਿੱਟਾ ਜਿਹਾ, ਉਹ ਥੋੜਾ ਲਾਲ ਜਿਹਾ।
ਉਹ ਤਾਂ ਪਾਣੀ ਪਾ ਕੇ ਹੋ ਜਾਊਗਾ ਜੀ, ਇਹਦੇ ਨਾਲ ਹੀ ਰਲ ਜੂਗਾ।
ਚਲੋ ਆਹ ਦੋ ਦੇ ਦਿਓ। ਆ ਅੰਕਲ ਕੋ ਆਇਆ ਕਰੋ ਭਾਈ, ਰੇਟ ਅੰਕਲ ਬਿਲਕੁਲ ਸਹੀ ਲਾਉਂਦੇ। ਦੇ ਲਓ ਅੰਕਲ, ਮੈਂ ਤੁਹਾਡੀ ਫ੍ਰੀ ਚ ਮਸ਼ਹੂਰੀ ਕਰਤੀ। ਤੁਸੀਂ YouTube ਤੇ ਆਓਗੇ, YouTube ਤੇ ਆਓਗੇ ਤੁਸੀਂ ਵੀਡੀਓ 'ਚ। ਹੁਣ ਰਖਾਓ, ਖੋਲੋ ਡਿੱਗੀ ਉਤਾਰ।
ਬਸ।
ਬਸ ਫੇਰ ਆ ਕੇ ਲੈ ਕੇ ਜਾਵਾਂਗਾ, ਕੁਝ ਬੂਟੇ ਰਹਿ ਗਏ।
ਘੱਟ ਹੋ ਗਿਆ ਸਮਾਨ, ਹਲੇ ਹੋਰ ਲੈ ਕੇ ਜਾਵਾਂਗੇ ਫਿਰ।
ਮੈਂ ਰੈਡੀ ਕਰ, ਰੈਡੀ ਕਰ।
ਹੂੰ, ਗੱਡੀ ਤੇ ਜਾਣਾ
ਹਾਂ,
ਨਹੀਂ ਜਾਣਾ ਗੱਡੀ ਤੇ
ਗੱਡੀ ਚ ਮੈਂ ਬਾਤ
ਕਰ ਦੋ ਸੈਟਿੰਗ, ਗੱਡੀ 'ਚ
ਫਿਰ ਕੌਣ?
ਮੈਂ ਤਾਂ ਕਿਉਂ ਕਰਦਾ ਹੋਰ ਲੈਣਾ ਤੇ ਰੈਡੀ ਕਰ।
ਖੜਨਾ ਪੈਣਾ ਆਪਾਂ ਨੂੰ, ਤਾਂ ਫੜ ਕੇ ਖੜਨਾ।
ਇਹ ਤਾਂ ਬੰਦ ਜੂਗਾ ਜੀ ਆਰਾਮ ਨਾਲ।
ਜਿਹੜੀ ਉਹ ਅੱਗੇ ਸਾਡੀ ਇੱਕੋ ਹੀ ਹੈ ਪਿੱਛੇ ਸੀਟ ਤੇ,
ਨਹੀਂ, ਆ ਜਾਣਗੇ
ਇਹਦੇ ਵਿੱਚ ਨਾ ਕੋਈ
ਅੱਗੇ ਵੀ ਰੱਖ ਲਾਂਗੇ ਅਸੀਂ।
ਤੁਹਾਨੂੰ ਸਾਰੇ ਹੀ ਆ ਜਾਣੇ ਨੇ।
ਗੱਤਾ ਗੁੱਤਾ ਹੈਗਾ ਥੱਲੇ ਵਿਛਾਉਣ ਨੂੰ?
ਗੱਤਾ ਦੇ ਦਾਂਗੇ, ਗੱਤਾ ਵੀ ਦੇਵਾਂਗੇ।
ਕੋਈ ਥੈਲਾ ਥੁੱਲਾ ਹੈਗਾ ਉਹਦੇ?
ਗੱਤਾ ਗੁੱਤਾ ਦੇ ਦਿਓ ਕੋਈ, ਥੈਲਾ ਥੁੱਲਾ ਕੋਈ ਹੋਰ।
ਤੋੜਾ ਹੈਗਾ, ਤੋੜਾ ਦੇ ਦਿਓ। ਅਵਤਾਰ, ਤੋੜਾ ਹੈਗਾ, ਤੋੜਾ ਦੇ ਦਿਓ। ਉਹ ਦੇਖ, ਤੋੜਾ ਹੈਗਾ ਅੰਕਲ ਕੋਲ।
ਇਹ ਪੈਸੇ ਲਾ, ਇਹਦੇ ਵੀ ਨਹੀਂ ਲਾਏ।
ਹਾਂਜੀ, Thank you, thank you so much. ਲਓ ਭਾਈ, ਸੁਨਾਮ ਆ ਵਿਸ਼ਵਾਸ ਨਰਸਰੀ, ਇੱਥੇ ਜ਼ਰੂਰ ਵਿਜ਼ਿਟ ਕਰਨਾ ਤੁਸੀਂ, ITI ਚੌਂਕ ਦੇ ਕੋਲ।
ITI ਚੌਂਕ ਦੇ ਕੋਲ।
ਤੇ ਬਹੁਤ ਵਧੀਆ ਨੇਚਰ ਵੀ ਬਹੁਤ ਵਧੀਆ ਤੇ ਕੰਮ ਵੀ ਬਹੁਤ ਵਧੀਆ ਕਰਦੇ ਨੇ। ਅਸੀਂ ਥੋੜੇ ਦਿਨਾਂ ਬਾਅਦ ਆਵਾਂਗੇ, ਸਾਡੇ ਮਨਪਸੰਦ ਦੇ ਬੂਟੇ ਰੱਖਿਓ ਲਿਆ ਕੇ। ਨਰਸਰੀ ਚੋਂ ਫੁੱਲ ਲੈ ਲਏ ਆਪਾਂ ਨੇ ਤੇ ਹੁਣ ਆਪਾਂ ਚੱਲੇ ਆਂ ਵਾਪਸ। ਮੈਨੂੰ ਨਹੀਂ ਬਿਠਾਣਾ, ਮੈਂ ਕਿਹਾ ਮੈਨੂੰ ਬਿਠਾਣਾ ਨਹੀਂ ਕਿਤੇ।
ਚੱਲੀਏ ਫਿਰ ਉਹਦੇ ਕੋਲ ਹੁਣ।
ਹਾਂ ਲੋ ਗਾਇਸ, ਸਾਡੇ ਨਹੀਂ ਪਰਦੇ ਲੱਗਣੇ। ਅਸੀਂ ਸਵੇਰੇ ਪਰਦੇ ਸਿਲੈਕਟ ਕਰਕੇ ਗਏ ਸੀ ਤੇ ਨਾ ਜੀ ਅਸੀਂ ਇਸ ਟਾਈਮ ਪਹੁੰਚੇ ਹਾਂ ਘਰੇ, ਟਾਈਮ ਵੱਜ ਗਿਆ 6:37, 6:36 ਹੋ ਗਏ।
ਤੇ ਹੁਣ ਕਹਿੰਦੇ 10-12 ਦਿਨ ਲੱਗਣਗੇ ਉਹਨੂੰ।
ਅਸੀਂ ਤਾਂ ਉੱਧਰ ਗਏ ਹਾਂ ਇਹਦੇ ਬਿਨਾਂ। ਕਿਤੇ ਲੈ ਕੇ ਗਏ ਸੀ? ਹੈਂ, ਕਿੱਥੇ?
ਨਹੀਂ ਨਹੀਂ, ਗੱਡੀ 'ਚ ਹੀ ਬੈਠੇ ਸੀ, ਵਿੱਚ ਹੀ ਬੈਠੇ ਸੀ।
ਵਿੱਚ ਹੀ ਬੈਠੇ ਰਹੇ।
ਹੂੰ।
ਇਹ ਕਵਰ ਨਾ ਚੜਾਇਓ।
ਨਹੀਂ, ਇਹ ਉੱਥੇ ਚੜਾਉਣਾ ਪ੍ਰੀਤਾ ਤੇ।
ਅੱਛਾ, ਮੈਂ ਕਿਤੇ ਇਹਦਾ ਕਵਰ ਕਿੱਥੇ ਆ?
ਖੜੀ ਰਹਿੰਦੀ ਉੱਥੇ।
ਇਹ ਲੰਘ ਨਾਨੀ ਦੇ।
ਹੈਂ, ਕੋਈ ਗੱਲ ਨਹੀਂ।
ਤੂੰ ਨਾਨੇ ਤੇ।
ਮੰਮਾ ਨਾਲ ਨਾਲ
ਨੀਤ ਨਾ ਸਾਡਾ ਬਿਲਕੁਲ ਨਾਨੇ ਵਾਂਗੂ ਹੀ ਬਹਿੰਦਾ। ਨੀਤ ਦਾ ਨਾਨਾ ਵੀ ਐਵੇਂ ਬਹਿੰਦਾ ਸੀ।
ਡੈਡੀ ਕਹਿੰਦਾ ਯਾ ਯਾ ਕੁੜੀ ਆ ਵਿਆ ਕਰਾਂ ਹੋ।
ਹਾਏ ਅਮਨ ਕੀ ਉਹ ਬੜੀ ਸੈਂਟਾ
ਮੈਨੂੰ ਲੱਭੀ ਨੀ ਟੋਪੀ ਤੇ ਮੈਂ ਠੰਡ ਜਾ ਕੇ ਹੀ ਪਾ ਲਈ।
ਤੇਰਾ ਫੈਸ਼ਨ ਕਿਸੇ ਨੇ ਲੈ ਲਿਆ ਨਾ।
ਮੈਂ 25 ਤਰੀਕ ਨੂੰ ਸਾਂਟਾ ਕਲੌਜ਼ ਬਣੀ, ਅੱਜ ਬਣ ਗਈ।
ਨਹੀਂ, ਉਹ ਕੀ ਕਹਿੰਦੇ ਨੇ, ਉਹ ਜਿਹੜਾ ਬੁੱਢਾ ਹੁੰਦਾ ਟੌਫੀਆਂ ਵੰਡਣ?
ਸਾਂਟਾ ਕਲੌਜ਼ ਹੀ ਹੁੰਦਾ, ਹੋਰ ਕੀ ਹੁੰਦਾ?
ਨਹੀਂ ਨਹੀਂ, ਕੁਝ ਹੋਰ ਵੀ ਕਹਿੰਦੇ ਨੇ ਉਹਨੂੰ, ਖੜ ਜਾ।
ਨਹੀਂ, ਸੈਂਟਾ ਕਲੌਜ਼ ਹੀ ਕਹਿੰਦੇ ਨੇ।
ਸਾਂਟਾ ਕਲੌਜ਼ ਹੁੰਦਾ, ਹੋਰ ਉਹਨੂੰ ਕੀ ਬਾਪੂ ਕਹਿੰਦੇ ਨੇ? ਸਾਂਟਾ ਕਲੌਜ਼ ਹੁੰਦਾ ਟੋਪੀ ਵੰਡਣ ਵਾਲਾ।
ਸੈਂਟਾ ਕਲੌਜ਼ ਹੀ ਕਹਿੰਦੇ ਨੇ, ਮੈਨੂੰ ਐਂ ਲੱਗਦਾ ਕੁਝ ਹੋਰ ਵੀ ਕਹਿੰਦੇ ਨੇ।
ਹੋਰ ਨਹੀਂ ਨਹੀਂ,
ਲੋ ਗਾਇਜ਼, ਆ ਗਏ ਸੀ ਆਪਾਂ ਤੇ ਸਬਜ਼ੀ ਅਮਨ ਬਣਾ ਲਈ। ਅੱਜ ਅਸੀਂ ਸਾਰੇ ਹੀ ਹਾਂ ਗਏ ਹੋਏ, ਅਮਨ ਹੋਰੀ ਵੀ ਬਹੁਤ ਦੂਰ ਗਏ ਸੀ ਲੁਧਿਆਣੇ ਤੇ ਅਸੀਂ ਵੀ ਬਹੁਤ ਦੂਰ ਗਏ ਹੋਏ ਸੀ ਖੰਨੇ ਤੇ ਹਾਂ ਮੋਗੇ ਗਏ ਹਾਂ।
ਅਸੀਂ ਮੋਗੇ ਗਏ ਹਾਂ ਨਿਹਾਲ ਸਿੰਘ ਵਾਲਾ।
ਤੇ ਆਉਂਦਿਆਂ ਹੁਣ ਅਮਨ ਸਬਜ਼ੀ ਬਣਾ ਰਹੀ ਤੇ ਮੈਂ ਕਿਹਾ ਚੱਲ ਮੈਂ ਆਟਾ ਗੁੰਨਦੀ ਹਾਂ ਨਾਲ।
ਆਉਂਦੇ ਆ ਕੇ ਅਸੀਂ ਬਸ ਚਾਹ ਪੀਤੀ ਨਾ ਦਮੂ, ਚਾਹ ਪੀ
ਹੂੰ।
ਤੁਸੀਂ ਤਾਂ ਚਾਹ ਪੀਤੀ, ਅਸੀਂ ਤਾਂ ਚਾਹ ਵੀ ਨਹੀਂ ਪੀਤੀ।
ਕੇ ਨਾ ਇਸ ਆਰਾਮ ਨਾਲ ਚਾਹ ਪੀ ਕੇ
ਬਣਾ ਕੇ ਰੱਖੀ ਹੋਈ ਹੈ ਤੁਹਾਡੀ।
ਦੇ ਦਿਓ ਮੈਨੂੰ ਮਾੜਾ
ਬਣਾ ਕੇ ਨੂੰ ਫੋਨ ਕਰਤਾ ਸੀ ਤੇ ਅਸੀਂ ਫਿਰ ਡਾਕਟਰ ਕੋਲ ਚਲੇ ਗਏ। ਸਾਨੂੰ 15-20 ਮਿੰਟ ਡਾਕਟਰ ਕੋਲ ਲੱਗ ਗਏ।
ਸਾਨੂੰ ਪਤਾ ਕੀ ਸੀ, ਸਾਨੂੰ ਉਧਰੋਂ ਫੋਨ ਆ ਗਿਆ, ਉਹ ਜਿਹੜੇ ਇੱਧਰ ਕੰਮ ਸੀ ਸਾਡਾ, ਉਹ ਸੁਨਾਮ ਬੜੇ ਤੇ ਉਹਨਾਂ ਦਾ ਫੋਨ ਆ ਗਿਆ ਤੇ ਉਹ ਕਹਿੰਦੇ ਕਿ ਹੁਣ ਤੁਸੀਂ ਕਿੱਥੇ ਹੋ? ਅਸੀਂ ਕਿਹਾ ਚੱਲ ਅਸੀਂ ਸੁਨਾਮ ਹੀ ਆ, ਸਵੇਰੇ ਅਵਤਾਰ ਨੂੰ ਛੁੱਟੀ ਨਹੀਂ ਹੈਗੀ ਤੇ ਕਰਕੇ ਹੀ ਜਾਂਦੇ ਆ। ਫਿਰ ਸਾਨੂੰ ਉੱਥੇ ਟਾਈਮ ਲੱਗ ਗਿਆ, ਪੌਣਾ ਕੁ ਘੰਟਾ ਸਾਨੂੰ ਉੱਥੇ ਲੱਗਿਆ। ਤੇ ਫਿਰ ਕੁਛ ਸਾਡੀ ਭੈਣ ਦੇ ਭਾਂਡੇ ਜਾਣੇ ਨੇ, ਕੋਰੀਅਰ ਜਾਣਾ ਸੀ ਤੇ ਉਹਨਾਂ ਦੀ ਮੈਂ ਭਾਂਡਿਆਂ ਦੀ ਸ਼ਾਪਿੰਗ ਕਰਨ ਲੱਗ ਪਈ। ਮੈਂ ਕਿਹਾ ਹੁਣ ਅਵਤਾਰ ਨੂੰ ਛੁੱਟੀ ਹੈ ਤੇ ਅੱਜ ਨਿਬੇੜਦਾ ਸਾਰੇ ਕੰਮ।
ਉਹ ਕਿੱਥੇ ਵੀ ਆਪਣਾ ਐਮਡੀਐਚ ਵਾਲਾ ਮਸਾਲਾ?
ਅਵਤਾਰ ਉਰੇ ਆਇਓ।
ਹਾਂਜੀ ਸਰ। ਹਾਂ,
ਉਹ ਦਫ਼ਤਰ ਚ ਆਰਤੀ ਪੈ ਗਈ ਸਰ ਕਹਿਣ ਦੀ ਮੈਨੂੰ ਵੀ ਸਾਰੀ।
ਕਰਨਾ ਪੈ ਜਾਂਦਾ, ਤੁਸੀਂ ਵੀ ਸਰ ਹੋ।
ਡੈਡੀ ਕਹਿੰਦਾ ਨਹੀਂ ਕੋਈ ਗੱਲ ਨਹੀਂ, ਕਰਨਾ ਪੈ ਜਾਂਦਾ ਏ।
ਹਾਂ, ਇਹ ਡੈਡੀ ਵਰਗੇ ਹੀ ਨੇ ਬਿਲਕੁਲ। ਤੇ ਹੋਰ ਤੱਕ ਉਹਦੀ ਟੋਪੀ ਦਾ ਕੋਈ ਲੈ ਨਾ ਲਏ ਨਕਸ਼ਾ।
ਵੈਸੇ ਦਿੱਤਾ ਹੁਣ ਕੀ ਕਰਾਂ।
ਖਬਰਦਾਰ ਜੇ ਮੈਂ ਟੋਪੀ ਕਿਤੇ ਤੁਸੀਂ ਉਹ ਕੀਤੀ ਡਿਸਕਲੋਜ਼ ਕੀਤੀ।
ਕੱਲ ਕੱਲ ਤਾਂ ਅਸੀਂ ਸਕਾਰਪੀਓ ਲੈਣ ਗਏ ਤਾਂ ਕਾਲੇ ਪਾਏ, ਅੱਜ ਕਾਹਤੋਂ ਤੋਂ ਪਾਏ?
ਅੱਜ ਕਿਤੇ ਗਏ ਨਹੀਂ ਸਕਾਰਪੀਓ ਤਾਂ ਕਰਦੇ ਪਏ ਨੇ। ਦੇ ਲਓ ਨਾ, ਇਹ ਵੀ ਸਬਰ ਹੁੰਦਾ ਬੰਦੇ ਨੂੰ। ਪਹਿਲਾਂ ਸਾਡੇ ਇੰਨੀ ਅੱਚ ਵੀ ਲੱਗੀ ਨਾ ਵੀ ਅਸੀਂ ਇੱਕ ਮਹੀਨਾ ਲੂੰਦੇ ਫਿਰਦੇ ਸੀ, ਜਿਵੇਂ ਕੁੱਤਾ ਨੀ ਗੱਡੀ ਪਿੱਛੇ ਲੂੰਦਾ ਫਿਰਦਾ ਸੀ, ਐ ਗੱਡੀ ਪਿੱਛੇ ਲੂੰਦੇ ਫਿਰਦੇ ਸੀ ਵੀ ਹਾਏ ਗੱਡੀ, ਹਾਏ ਗੱਡੀ।
ਹਾਂ,
ਕੱਲ ਦੀ ਖੜੀ ਵਿਚਾਰੀ ਉੱਥੇ, ਇੰਨਾ ਟਾਈਮ ਨਹੀਂ ਹੈਗਾ ਵੀ ਕਿਤੇ ਗੱਡੀ ਲੈ ਜਾਈਏ। ਦੇਖੋ
ਸਾਡੀਆਂ ਨਾ ਤਿੰਨੇ ਹੀ ਗੱਡੀਆਂ ਜਦੋਂ ਆਈ ਬਰੇਜਾ ਆਈ ਉਦੋਂ ਵੀ ਅਸੀਂ ਮਤਲਬ 2-3 ਦਿਨ ਕਿਤੇ ਬਾਹਰ ਹੀ ਰਹੇ।
ਹਾਂ ਹੋਰ
ਫਿਰ ਗ੍ਰੈਂਡ ਵਿਟਾਰਾ ਆਈ, ਉਦੋਂ ਵੀ ਅਸੀਂ 2-3 ਕਿਤੇ ਦਿਨ ਬਾਹਰ ਹੀ ਰਹੇ। ਹੁਣ ਜਿੱਦਾਂ ਦੀ ਸਾਡੀ ਕੱਲ ਦੀ ਸਕਾਰਪੀਓ ਆਈ ਉਦੋਂ ਵੀ ਅਸੀਂ ਬਾਹਰ ਹੀ ਆ।
ਆਹ ਦੇਖ ਮੰਮੀ।
ਤੇ ਲਓ ਜੀ, ਬਾਸੀ ਫੈਮਿਲੀ ਵੱਲੋਂ ਤੁਹਾਨੂੰ ਸਾਰਿਆਂ
ਆਉਣਾ ਇੱਥੇ
ਤੈਨੂੰ ਸ਼ਰਮ ਨਹੀਂ ਆਉਂਦੀ? ਮੁੰਡਾ ਬਿਨਾਂ ਟੋਪੀ ਤੋਂ ਫਿਰਦਾ, ਟੋਪਾ ਪਾ ਕੇ ਫਿਰ।
ਮੁੰਡਾ ਤੇਰਾ ਤੇ ਖਾਂਦਾ ਚਿੜੇ ਪੁਰਤਗਾਲ ਦੇ ਹੈ, ਮੁੰਡਾ
ਕਿਹੜੇ
ਵਾਰੇ ਮੁੰਡੇ ਦੀ ਟੋਪੀ ਪਿੱਛੋਂ ਇੱਕ ਦਿਨ ਹੀ ਕਰੋਗੇ, ਮੁੰਡੇ ਦੀ ਟੋਪੀ ਲਾ ਲਈ ਤੂੰ।
ਖਾਂਦਾ। ਲੈ ਕੇ ਜਾਇਆ ਕਰੋ ਆਪਣਾ ਫਾਂਸੀ ਠੇਕਾ ਲਿਆ ਤੁਹਾਡੇ ਜਾਣਿਆ ਨਾ।
ਕਿਸੇ ਨੂੰ ਪਛਾਣ ਲੈ ਜੀ। ਸਾਡੀ ਬਾਸੀ ਸਾਰੀ ਟੀਮ ਵੱਲੋਂ ਤੁਹਾਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ।
ਨਹੀਂ, ਤੁਹਾਨੂੰ ਐ ਨੀ ਕਿਤੇ ਕੋਈ ਕੰਜਰ ਬਾਹਰੋਂ ਆਇਆ, ਉਹਨੂੰ ਕੋਈ ਚਾਹ ਪਾਣੀ ਪੁੱਛ ਲਓ।
ਪਰਮਾਤਮਾ
ਹਾਂ ਚਾਹ ਪਾਣੀ ਤੂੰ ਉਹਦੇ ਤੇ ਕਈ ਚਲਾ ਕੇ ਆਈ ਨਾ। ਅੱਗੇ ਕੱਲ ਪਰਸੋਂ ਕਮੈਂਟ ਆ ਕਹਿੰਦੇ ਕਮਾਈ ਤੁਸੀਂ ਕਮਾਦ ਗੋਡਿਆ ਤੇ ਸਾਡਾ ਤੇ ਕਮਾਦ ਆ
ਲੈ
ਕਿਹੜਾ ਕਹਿੰਦਾ ਸੀ?
ਤੂੰ ਗੋਡ ਲੈ ਭਰਾਵਾ।
ਭਰਾਵਾ ਤੇਰਾ ਹੈਗਾ, ਤੂੰ
ਹਾਂ ਯਾਰ,
ਹਾਂ ਆ ਥੋੜੇ ਟਾਈਮ ਨੂੰ ਅਸੀਂ ਕਮਾਦ ਵੀ ਲਾ ਲਾਂਗੇ, ਆ ਜੀ ਗੋਡਣ।
ਗੋੜ ਲੈ, ਜੇ ਭੈਣ ਇੱਕ ਤੂੰ ਗੋੜ ਲੈ।
ਆ ਕਮਾਦ ਹੀ ਗੋਡਿਆ ਸੀ ਤੇ ਆ ਆਈ ਗੱਡੀ। ਕਮਾਦ ਹੀ ਗੋਡਿਆ ਸੀ
ਹੋਰ ਕੀ,
ਕੋਈ ਗੱਲ ਨਹੀਂ।
ਅਸੀਂ।
ਤੇਰੇ ਵਾਂਗੂ ਬਹਿ ਕੇ ਕਮੈਂਟ ਨਹੀਂ ਕਰ ਛੱਡੇ ਲੋਕਾਂ ਨੂੰ YouTube ਤੇ ਅਸੀਂ ਹੈ।
ਹਾਂ, ਮੇਰਾ ਤੁਸੀਂ ਨਵਾਂ ਸਾਲ ਵਿੱਚ ਹੀ ਰੋਲ ਛੱਡਿਆ ਜੇ।
ਕੋਈ ਗੱਲ ਨਹੀਂ, ਨਵੇਂ ਸਾਲ ਆਉਣ ਤੋਂ ਪਹਿਲਾਂ ਪਹਿਲਾਂ ਭੜਾਸ ਕੱਢ ਲਓ ਪੁਰਾਣੇ ਸਾਲ ਵਾਲੀ।
ਨਵੇਂ ਸਾਲ ਦੀਆਂ ਵਧਾਈਆਂ ਦੇ ਦਿਓ।
ਇੱਕ ਕਹਿੰਦੇ ਕਮਾਦ ਵੱਢਿਆ, ਇੱਕ ਤੇ ਉਹਨਾਂ ਦੀ ਤੇ ਮੈਂ ਕਹਿੰਦੀ ਕਿ ਐਡੀ ਕਿ ਰੂਡ ਲੈਂਗੁਏਜ ਕਿ ਪਤਾ ਨਹੀਂ ਉਹ ਜੈਲਸ ਸੀ ਕੀ ਸੀ, ਮੈਨੂੰ ਨਹੀਂ ਸਮਝ ਆਉਂਦੀ।
ਹਾਂ ਹੂੰ
ਜਿਹੜੇ ਹਿਸਾਬ ਨਾਲ ਉਹਨਾਂ ਨੇ ਕਿਹਾ ਬਾਹਰ ਦੇ ਐ ਹੁੰਦਾ, ਉੱਥੇ ਪਟਾਕੇ ਪੈ ਜਾਂਦੇ ਨੇ, ਉੱਥੇ ਫਲਾਣਾ ਹੁੰਦਾ, ਢਿਮਕਾ ਹੁੰਦਾ,
ਲੈ ਦੱਸ।
ਸਾਰੇ ਇਹ ਗੰਦੀ ਸੋਚ ਵਾਲੇ ਇਹੋ ਜਿਹੇ ਕਹਿੰਦੇ ਨੇ ਵੀ ਮਾੜੀ ਸੋਚ ਤੇ ਪੈਰ ਦੀ ਮੋਚ ਬੰਦੇ ਨੂੰ ਅੱਗੇ ਨਹੀਂ ਵਧਣ ਦਿੰਦੀ।
ਪਤਾ ਨਹੀਂ। ਕੋਈ ਗੱਲ ਨਹੀਂ।
ਇਹ ਇੱਥੋਂ ਤੱਕ ਹੀ ਸੀਮਤ ਰਹਿੰਦੇ ਵਿਚਾਰੇ, ਠੀਕ ਹੈ। ਸਾਡੇ ਵਰਗੇ ਬੜੋ ਸਾਫ਼ ਦਿਲ ਇਨਸਾਨ ਤੇ ਰਾਤੋਂ ਰਾਤ ਪਰਮਾਤਮਾ ਸੁਣ ਲੈਂਦਾ ਹੁੰਦਾ।
ਨਹੀਂ ਨਾ, ਇਹ ਦੁਨੀਆਦਾਰੀ ਏ ਕਿ ਨਹੀਂ?
ਜਾਵੇ ਚੱਲ ਸਾਨੂੰ ਕੀ, ਸਾਡੇ ਨਾਲ ਜਿੰਨੇ ਜਾਣੇ ਸਾਡੇ ਭੈਣ ਭਰਾ ਹੈਗੇ ਨੇ ਸਾਨੂੰ ਰੱਬ ਵਰਗੇ ਨੇ ਉਹ।
ਇਹ ਸਾਡਾ ਆਖਰੀ ਵਲੌਗ ਹੈ ਜੀ ਸਾਲ ਦਾ। ਇਹ ਸਾਲ ਦਾ ਆਖਰੀ ਵਲੌਗ ਹੈ ਸਾਡਾ। ਇਹ ਹੁਣ ਤੁਹਾਨੂੰ ਨਵੇਂ ਵਲੌਗ ਤੁਹਾਨੂੰ ਮਿਲਦੇ ਰਹਿਣੇ, ਬਣੇ ਰਹੋ ਤੁਸੀਂ ਵਲੌਗਾਂ 'ਚ।
ਚੱਲ ਗਗਨ ਇੱਧਰ ਆ, ਤੂੰ ਇੱਧਰਲੇ ਪਾਸੇ ਆ।
ਤੇ ਦਮੂ, ਚਾਹ ਕਿੱਥੇ ਸਾਡੀ?
ਉਧਰ ਘਰੇ।
ਉਧਰੋਂ ਲਿਆ ਚੱਕ ਕੇ, ਚਾਹ ਬਣਾ ਕੇ ਰੱਖੀ ਪਈ।
ਦੇ ਦੋ ਚਾਹ ਘੁੱਟ ਯਾਰ, ਸਾਨੂੰ ਠੰਡ ਬੜੀ ਸੀ।
ਠੰਡ, ਹਾਏ ਅਮਨ, ਅੱਜ ਪਈ ਆ ਠੰਡ ਨਹੀਂ ਹੈ?
ਉਹ ਠੰਡ ਪਾਣੀ ਨੂੰ ਹੱਥ ਦਾ ਲਾ, ਬਰਫ਼ ਜੰਮੀ ਪਈ ਪਾਣੀ
ਦਮਨ
ਹਾਂ,
ਦੀ।
ਦੇ ਥੋੜੀ ਚਾਹ।
ਲਿਆਉਂਦੀ ਆ।
ਤੁਹਾਨੂੰ ਤਾਂ ਜਦੋਂ ਠੰਡ ਨਾ ਵੀ ਲੱਗੇ ਉਦੋਂ ਵੀ ਚਾਹ ਚਾਹੀਦੀ, ਜਦੋਂ ਲੱਗ ਜੇ ਉਦੋਂ ਵੀ ਚਾਹੀਦੀ ਹੈ।
ਚੱਲ ਤੂੰ ਨਾ ਦੇ।
ਠੰਡ ਠੰਡ ਚਾਹ ਚਾਹ, ਠੰਡ ਠੰਡ ਚਾਹ ਚਾਹ।
ਇਹ ਨਹੀਂ ਜਾਂਦੀ ਹੁਣ, ਹੁਣ ਤੇ ਪੂਰਾ ਮਹੀਨਾ ਰੜਕਾ ਕਢਾਊਗੀ ਇਹ।
ਇਹ ਬਸ ਆ 15 ਦਿਨਾਂ ਠੰਡ ਨੇ ਬੱਸ ਕਰਵਾ ਦੇਣੀ।
ਇਹ ਅੱਜ ਦਾ ਸਾਡਾ ਲਾਸਟ ਵਲੌਗ ਹੈ ਬਸ।
ਹਾਂ, ਲਾਸਟ।
ਲਾਸਟ ਹੈ, ਇਹ ਤੋਂ ਬਾਅਦ ਨਹੀਂ ਅਸੀਂ ਪਾਉਂਦੇ ਹੈਗੇ।
ਹਾਂ, ਇਹ ਤੋਂ ਬਾਅਦ ਨਹੀਂ ਪਾਉਣਾ, ਨਵਾਂ ਹੀ ਪਾਵਾਂਗੇ।
ਇਹ ਤੋਂ ਬਾਅਦ ਅਗਲੇ ਸਾਲ ਪਾਵਾਂਗੇ ਨਾ ਹੁਣ।
ਕਿਉਂ
ਅਗਲੇ ਸਾਲ ਪਾਵਾਂਗੇ, ਇਹ ਸਾਲ ਦਾ ਲਾਸਟ।
ਉਹ ਤਾਂ ਟੈਨਸ਼ਨ ਹੋ ਗਈ। ਕਿਉਂ ਆ ਟੂਟੀ ਨਾ ਕੋਈ ਚਲਾ ਲਿਓ, ਗਰਮ ਪਾਣੀ ਗੀਜ਼ਰ ਵਾਲੀ ਟੂਟੀ ਚੱਲਣ ਦੀ।
ਬੜਾ ਆਟਾ ਦੇਖੀ,
ਬਸ ਬਹੁਤ ਹੋਣਾ।
ਇੱਕ ਪਿੱਤਲ ਦੀ ਪਰਾਤ ਲਿਆਉਣੀ ਆ ਮੈਂ।
ਲੈ ਮਲੇਰਕੋਟਲੇ ਤੋਂ ਲੈ ਆਉਂਦੇ,
ਹੁਣ ਤਾਂ ਲੰਘ ਕੇ ਆਏ ਅਸੀਂ ਨਰਮੇਲ ਕੋਟਲੇ ਤੋਂ।
ਫਿਰ ਲੈ ਆਉਂਦੀ ਉਹ ਦੋ ਦੇਖ ਕੇ ਰਹਿ।
ਮੈਨੂੰ ਚੇਤਾ ਹੀ ਨਹੀਂ, ਮੈਂ ਕਿਹਾ ਮੈਂ ਉਧਰ ਇੱਕ ਛੋਟੀ ਹੈਗੀ, ਮੈਂ ਕਿਹਾ।
ਸਹੀ ਗੱਲ ਮਲੇਰਕੋਟਲੇ ਤੋਂ ਲੈ ਆਂਦੀ ਕੀ।
ਹੋਰ ਪਰਾਤਾ ਦੋ ਲੈ ਆਉਂਦੀ ਮੇਰੇ ਕੋਲੇ ਤੋਂ।
ਹੋਰ ਨਹੀਂ, ਅੰਦਰ ਟਰਾਈ ਪਲਾਈ ਦਾ ਮਲੇਰਕੋਟਲੇ ਤੋਂ ਨਹੀਂ ਮਿਲਣਾ, ਉੱਥੇ ਪਿੱਤਲ ਹੀ ਜ਼ਿਆਦਾ।
ਨਹੀਂ, ਪਿੱਤਲ ਉੱਥੋਂ ਹੀ ਲਿਆਵੇ।
ਹਾਂ
ਹੁਣ ਪੈਣ ਦਾ ਟਾਈਮ ਆਇਆ ਤਾਂ ਟੋਪੀ ਤੇ ਸੌਕਸ ਪਾ ਲੈ।
ਹਾਂ, ਬਿਸਤਰੇ 'ਚ ਪਾ ਕੇ ਪੈ ਜਾ।
ਮੈਂ ਉਧਰ ਵਾਲੇ ਘਰ ਬੈਠੀ ਇਕੱਲਾ ਫਿਰ ਰਿਹਾ ਠੰਡ ਚ ਬਾਹਰ, ਮੈਂ ਇਹਨੂੰ ਛਿੱਤਰ ਹੀ ਫੇਰਿਆ। ਮੈਂ ਕਿਹਾ ਤੈਨੂੰ ਕੰਬਲ ਚ ਬੈਠਾ ਨਹੀਂ ਜਾਂਦਾ। ਮੈਂ ਇਹਨੂੰ ਟੋਪੀ ਪਾਈ, ਮੈਂ ਇਹਨੂੰ ਕੰਬਲ ਚ
ਦੱਸ।
ਅੱਛਾ ਤੂੰ ਨਹੀਂ, ਤੂੰ ਛਿੱਤਰ ਫਿਰ ਤਾਂ ਆਰਾਮ ਨਾਲ ਖਾ ਲੈ ਛਿੱਤਰ ਤੇਰੇ ਕੋਲ, ਤੇਰੇ ਵੀ ਫੇਰੇ ਹੋਣੇ ਬਰਾਬਰ ਹੋਣੇ ਹੈ, ਤੇਰੇ
ਬਿਠਾਇਆ।
ਤੈਨੂੰ ਕਿਹੜਾ
ਕਿਹੜਾ ਨਹੀਂ ਫੇਰੇ ਹੋਣੇ।
ਹਾਂ, ਹਾਏ ਹਾਏ, ਆ ਲਾ ਦੇ ਪੁੱਤ ਜਦ।
ਉਧਰ ਲਾਈਟ ਬੱਗੀ ਜਾਂਦੀ।
ਲੈਟ ਹੀ ਨਹੀਂ ਕਦੋਂ ਦੀ ਤੇ ਹੁਣ ਆਏ ਆ ਤੇ ਲੈਟ ਹੈ ਨਹੀਂ। ਮਸਾਂ ਕੰਮ ਆ ਮੈਂ ਫਟਾਫਟ ਕਰਨ ਡਈ ਆ ਵੀ ਕਿਤੇ ਲੈਟ ਆਵੇ ਹੀ ਨਾ।
ਲੈ ਦੱਸ।
ਹੁਣ ਆਈ ਲੈਟ।
ਕਿੰਨੀ ਵਾਰੀ ਤੇ ਲਾਈਟ ਵਗ ਗਈ।
ਲਾਈਟ ਬਹੁਤ ਜਾਣ ਲੱਗ ਪਈ ਠੰਡ ਕਰਕੇ, ਠੰਡ ਜ਼ਿਆਦਾ ਲੱਗਦੀ ਲਾਈਟ ਨੂੰ। ਉਹਨੂੰ ਪਤਾ ਹੀਟਰ ਲਾਉਂਦੇ ਲੋਕ।
ਪੁਲ ਦਾ ਕੰਮ ਵੀ ਸ਼ੁਰੂ ਹੋਣਾ, ਲਾ ਤੇ ਛਾਲੀ ਉਹਨੇ ਮੋੜ ਤੇ ਜਿਹੜੇ ਬੋਰਡ।
ਹਾਂ, ਲਾਤੇ ਲਾਤੇ ਲਾਤੇ, ਮੈਂ ਵੀ ਦੇਖਿਆ। ਹੁਣ ਪਤਾ ਕਿੰਨੇ ਇਸ ਸਰਕਾਰ ਨੂੰ ਬੇਨਤੀ ਹੱਥ ਬੰਨ੍ਹ ਕੇ, ਸਾਡੀ ਤਾਂ ਕਿੱਥੇ ਸਰਕਾਰ ਨੇ ਸੁਣਨੀ ਹੈ। ਪਹਿਲਾਂ ਨਾ ਆਹ ਰੋਡ ਬਣਾਓ ਨੀਲੋਵਾਲ ਵਾਲਾ, ਤੇ ਇੱਥੋਂ ਲੰਘਣ ਨੂੰ ਸਾਨੂੰ ਔਖਾ ਸ਼ਾਲੇ ਪਿੰਡ ਵਾਲਿਆਂ ਨੂੰ, ਲਹਿਰੇ ਵਾਲਿਆਂ ਨੂੰ ਉਧਰੋਂ ਲੰਘ ਜਾਣਾ, ਸ਼ਾਲੀ ਵਾਲਿਆਂ ਨੂੰ ਉਧਰੋਂ ਲੰਘ ਜਾਣਾ, ਅਸੀਂ ਫਸ ਗਏ।
ਨਹੀਂ, ਤੁਸੀਂ 10 ਦਿਨ ਹੋਰ ਖੜੇ ਧੁੰਦਾਂ ਘੱਟ ਲੈਂਦੇ। ਹੁਣ ਲੋਕਾਂ ਨੇ ਪਿੰਡਾਂ ਵਿੱਚ ਧੁੰਦਾਂ ਵਿੱਚ ਤੁਸੀਂ ਇੱਥੇ ਬੱਸਾਂ ਉੱਥੇ ਚੀਜ਼ਾਂ ਡੇਗਦੇ ਫਿਰਨਾ ਨਹਿਰਾਂ 'ਚ।
ਹਾਂ, ਪਿਛਲੀ ਵਾਰੀ ਆਹੀ ਠੰਡ 'ਚ ਨਹਿਰ 'ਚ ਬੱਸ ਡਿੱਗੀ ਸੀ।
ਹੋਰ
ਆਹੋ, ਤੇ ਆਹ ਧੁੰਦਾਂ ਪੈਣੀਆਂ 1 ਤਰੀਕ ਤੋਂ, ਤਾਂ ਵੈਸੇ ਹੀ ਕਿਹਾ ਧੁੰਦਾਂ
ਹਾਂ ਹਾਂ,
ਢੱਕਣ ਕਿੱਥੇ ਕੁੱਕਰ ਦਾ?
ਦਮੂ, ਚਾਹ ਲਿਆ ਜਾ।
ਦਮੂ, ਇਧਰੋਂ ਮੜ ਜਾ ਘੰਟਾ। ਕੁੱਕਰ ਦਾ ਢੱਕਣ ਮੈਨੂੰ ਨਹੀਂ ਪਤਾ ਨਹੀਂ ਰੁਕ ਜਾ ਕੇ ਕਿੱਦਾਂ।
ਕੀ ਹੋ ਰਹਾ ਭਾਈ ਇਹ?
ਓਏ ਅਲੀ ਗੁਜਰ।
ਬਲੈਕ ਬਲੈਕ ਹੋਏ ਪਏ ਦੋਨੋਂ ਜਣੇ।
ਇਸ ਕਰ ਰਿਹਾ ਇਸ।